ਲੁਧਿਆਣਾ ਜ਼ਿਲ੍ਹੇ ਦੇ ਅਧੀਨ ਪੈਂਦੇ ਥਾਣਾ ਡੇਹਲੋਂ ਦੀ ਪੁਲਿਸ ਨੇ ਕਿਲ੍ਹਾ ਰਾਏਪੁਰ ਦੇ ਇੱਕ ਨੌਜਵਾਨ ਦੇ ਕਤਲ ਕੇਸ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਸੀ। ਕਿਲ੍ਹਾ ਰਾਏਪੁਰ ਦੇ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਕੱਟੀ-ਵੱਢੀ ਲਾਸ਼ ਡੇਹਲੋਂ ਅਧੀਨ ਪੈਂਦੇ ਪਿੰਡ ਖਾਨਪੁਰ ਦੇ ਪੁਲ ਅਬੋਹਰ ਬ੍ਰਾਂਚ ਦੇ ਕੰਢੇ ਝਾੜੀਆਂ ਵਿੱਚੋਂ ਮਿਲੀ ਸੀ, ਜਿਸ ਦੀ ਪਹਿਚਾਣ ਹਰਜੀਤ ਸਿੰਘ ਪੁੱਤਰ ਸਵਰਗਵਾਸੀ ਬਲਦੇਵ ਸਿੰਘ ਕਿਲ੍ਹਾ ਰਾਏਪੁਰ ਵਜੋਂ ਹੋਈ ਸੀ। ਹਰਜੀਤ ਸਿੰਘ ਦਾ ਵਿਆਹ ਹਰਵਿੰਦਰ ਕੌਰ ਵਾਸੀ ਘੁਗਰਾਣਾ ਨਾਲ ਹੋਇਆ ਸੀ। ਵਿਆਹ ਤੋਂ ਇਹਨਾਂ ਦੇ ਤਿੰਨ ਬੱਚੇ ਸਨ। ਹਰਵਿੰਦਰ ਕੌਰ ਦੇ ਸਾਜਦ ਆਲਮ ਨਾਲ ਨਾਜਾਇਜ਼ ਸਬੰਧ ਸਨ, ਜਿਸ ਦੇ ਚੱਲਦਿਆਂ ਹਰਵਿੰਦਰ ਕੌਰ ਅਤੇ ਉਸ ਦੇ ਪ੍ਰੇਮੀ ਸਾਜਦ ਆਲਮ ਨੇ ਹਰਜੀਤ ਸਿੰਘ ਦਾ ਕਤਲ ਕਰ ਦਿੱਤਾ। ਇਸ ਦੇ ਸਬੰਧ ਵਿੱਚ ਡੇਹਲੋਂ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ, ਜਿਸ ਦੇ ਚੱਲਦਿਆਂ ਡੇਹਲੋਂ ਪੁਲਿਸ ਨੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਸੀ। ਜਿਸ ਦੇ ਸਬੰਧ ਵਿੱਚ ਥਾਣਾ ਡੇਹਲੋਂ ਦੇ ਮੁੱਖ ਅਫਸਰ ਇੰਸਪੈਕਟਰ ਰਵਿੰਦਰ ਕੁਮਾਰ ਨੇ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਮ੍ਰਿਤਕ ਹਰਜੀਤ ਸਿੰਘ ਦੀ ਪਤਨੀ ਹਰਵਿੰਦਰ ਕੌਰ ਮਨੀ ਅਤੇ ਉਸ ਦੇ ਪ੍ਰੇਮੀ ਸਾਜਦ ਆਲਮ ਨੂੰ ਹਰਜੀਤ ਸਿੰਘ ਦੇ ਕਤਲ 'ਚ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਨ੍ਹਾਂ ਨੇ ਹਰਜੀਤ ਸਿੰਘ ਦਾ ਕਤਲ ਕੀਤਾ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ IPC ਧਾਰਾ 302, 34, 120 ਬੀ ਅਧੀਨ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ।
ਪਿਛਲੇ ਦਿਨੀ ਕਤਲ ਹੋਇਆ ਸੀ, ਉਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਮੁਕੱਦਮਾ ਨੰਬਰ 19 ਮਿਤੀ 14/3/2024 ਅੰਡਰ ਸੈਕਸ਼ਨ 302, 34, 120 ਬੀ IPC ਥਾਣਾ ਡੇਹਲੋਂ ਦਰਜ ਰਜਿਸਟਰ ਕੀਤਾ ਗਿਆ ਸੀ, ਬਲਵਿੰਦਰ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਕਿਲ੍ਹਾ ਰਾਏਪੁਰ ਥਾਣਾ ਡੇਹਲੋਂ ਲੁਧਿਆਣਾ ਦੇ ਬਿਆਨ ਤੇ।
ਹਾਂਜੀ।
ਤੇ ਉਹ ਬਿਆਨ ਦੇ ਵਿੱਚ ਉਹਦੇ ਆਇਆ ਸੀ ਕਿ ਮ੍ਰਿਤਕ ਹਰਜੀਤ ਸਿੰਘ ਦੀ ਪਤਨੀ ਹਰਵਿੰਦਰ ਕੌਰ ਮਣੀ ਅਤੇ ਪਤਨੀ ਦੇ ਪ੍ਰੇਮੀ ਸਜਾਦ ਆਲਮ ਨੇ ਦੇ ਜਿਹੜੇ ਸੰਬੰਧ ਸੀ ਆਪਸ ਦੇ ਵਿੱਚ, ਪ੍ਰੇਮ ਸੰਬੰਧ ਸੀ ਉਹਨਾਂ ਦੇ, ਵੀ ਉਹਨਾਂ ਨੂੰ ਉਹਨਾਂ ਨੇ ਕਈ ਵਾਰੀ ਇਤਰਾਜ਼ਯੋਗ ਹਾਲਤ ਵਿੱਚ ਵੇਖਿਆ ਸੀ। ਆਪਣੇ ਭਰਾ ਨੂੰ ਵੀ ਉਹਨੇ ਦੱਸਿਆ ਵੀ ਇਹ ਇਹਨਾਂ ਦੇ ਪ੍ਰੇਮ ਸੰਬੰਧ ਨੇ, ਲੇਕਿਨ ਭਰਾ ਨੇ ਯਕੀਨ ਨਹੀਂ ਕੀਤਾ ਤੇ ਉਹਨਾਂ ਨੇ ਆਪਸ 'ਚ ਅੱਡ ਹੋ ਗਏ। ਮਿਤੀ 13/3/24 ਦੀ ਸ਼ਾਮ ਨੂੰ ਮਤਲਬ ਜਿਹੜਾ ਇਹ ਇਹਨਾਂ ਨੇ ਪ੍ਰੀ ਪਲਾਨਿੰਗ ਆਪਣੇ ਪ੍ਰੇਮੀ ਨੂੰ ਕਹਿ ਕੇ ਤੇ ਇਹਦਾ ਜਿਹੜਾ ਕਤਲ ਕਰਵਾ ਦਿੱਤਾ ਗਿਆ ਸੀ ਤੇ ਜਿਹੜੀ ਡੈੱਡ ਬੋਡੀ ਜਿਹੜੀ ਆ ਮ੍ਰਿਤਕ ਦੀ ਖਾਨਪੁਰ ਨਹਿਰ ਦੇ ਕਿਨਾਰੇ ਤੋਂ ਸੀਲੋ ਰੋਡ ਦੇ ਬਿਲਕੁਲ ਨੇੜਿਓਂ ਮਿਲੀ ਸੀ। ਤੇ ਜਿਹਦੇ ਦੌਰਾਨੇ ਤਫਤੀਸ਼ ਮਤਲਬ ਇਹ ਗੱਲ ਸਾਹਮਣੇ ਆਈ ਪੂਰੀ ਕਿ ਇਹਨਾਂ ਦੋਨਾਂ ਨੇ ਹੀ ਮਿਲ ਕੇ ਪ੍ਰੀ ਪਲਾਨ ਇਹਨੂੰ ਕਤਲ ਕੀਤਾ ਗਿਆ, ਜਿਨ੍ਹਾਂ ਨੂੰ ਮਿਤੀ 16/3/24 ਨੂੰ ਆਪਣੇ ਜੰਡਾਲੀ ਅਹਿਮਦਗੜ੍ਹ ਜਿਹੜਾ ਪੈਂਦਾ ਟੀ ਪੁਆਇੰਟ, ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਭੱਜਣ ਦੀ ਤਾਕ ਦੇ ਵਿੱਚ ਸੀ ਬੰਗਾਲ ਤੋਂ, ਕਿਉਂਕਿ ਜਿਹੜਾ ਇਹ ਸਜਾਦ ਆਲਮ ਆ, ਜਿਹੜਾ ਦੋਸ਼ੀ, ਇਹ ਬੰਗਾਲ ਦਾ ਰਹਿਣ ਵਾਲਾ।
ਤੇ ਕੱਲ੍ਹ ਨੂੰ ਇਹਨਾਂ ਨੂੰ ਉਹ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੋਂ ਇਹਨਾਂ ਦਾ 3 ਦਿਨ ਦਾ ਰਿਮਾਂਡ ਮਿਲਿਆ। ਰਿਮਾਂਡ ਤੋਂ ਬਾਅਦ ਅੱਜ ਇਹਨਾਂ ਤੋਂ ਜਿਹੜਾ ਹਥਿਆਰ ਵਰਤਿਆ ਗਿਆ ਸੀ ਦਾਅ, ਉਹ ਸਜਾਦ ਆਲਮ ਦੀ ਨਿਸ਼ਾਨਦੇਹੀ ਤੇ ਉੱਥੋਂ ਹੀ ਝਾੜੀਆਂ ਦੇ ਵਿੱਚੋਂ ਰਿਕਵਰ ਕੀਤਾ ਗਿਆ।
ਇਹ ਸਰ, ਜਿਹੜਾ ਇਸ ਦੇ ਵਿੱਚ ਇਹ ਦੋ ਜਣੇ ਸੀ ਕਿ ਕੋਈ ਹੋਰ ਵੀ ਤੀਜਾ ਇਨਵੋਲਵ ਸੀ ਕੋਈ ਜੀ?
ਨਹੀਂ, ਇਹ ਦੋਨੋਂ ਨਾਲ ਹੀ ਬਲਕਿ ਇਹਨਾਂ ਨੂੰ ਜਿਹੜਾ ਇਲਜ਼ਾਮ ਦਿੱਤਾ, ਜਿਹੜਾ ਇਹਨੂੰ ਕਤਲ ਕੀਤਾ ਗਿਆ, ਇਹ ਦੋਨਾਂ ਦੀ ਸਾਜ਼ਿਸ਼ ਦੇ ਤਹਿਤ ਸੀ, ਕਿਉਂਕਿ ਇਹਨਾਂ ਦੇ ਆਪਸ ਦੇ ਵਿੱਚ ਪ੍ਰੇਮ ਸੰਬੰਧ ਸੀ। ਇਹ ਆਪਣੇ ਪਤੀ ਨੂੰ, ਜਿਹੜਾ ਇਹਦੀ ਘਰਵਾਲੀ ਸੀ, ਉਹ ਰੋੜਾ ਸਮਝਦੇ ਸੀ ਦੋਨਾਂ ਨੂੰ। ਮਤਲਬ ਇਸ ਗੱਲ ਨੂੰ ਲੈ ਕੇ ਇਹਨਾਂ ਨੇ ਇਹ ਕਤਲ ਕੀਤਾ।
ਠੀਕ ਹੈ।